ਸਾਧ ਸੰਗਤ ਜੀ, ਆਪ ਜੀ ਨੂੰ ਅੱਜ ਇੱਕ ਮੈਂ ਹੋਰ ਨਵੀਂ ਜਾਣਕਾਰੀ ਦੇਣੀ ਚਾਹੁੰਦਾ ਵਾਂ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆ ਥੋੜੇ ਦਿਨ ਪਹਿਲਾਂ ਰਾਗੀ ਸਿੰਘਾਂ ਨੂੰ ਇੱਕ ਚਿੱਠੀ ਕੱਢੀ ਆ। ਉਹ ਚਿੱਠੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹਦਾ ਨੰਬਰ ਆ ਸੰਤਾਲੀ ਨੱਬੇ ਓਬਲੀਕ ਅੱਠ ਤਿੰਨ, ਮਿਤੀ ਅਠਾਰਾਂ ਅੱਠ ਤੇਈ ਨੂੰ ਚਿੱਠੀ ਕੱਢੀ ਆ ਇਹਨਾਂ ਨੇ। ਇਹਨਾਂ ਚਿੱਠੀ ਕੱਢੀ ਆ ਵੀ ਜਿਹੜੇ ਰਾਗੀ ਸਿੰਘ ਦਰਬਾਰ ਸਾਹਿਬ ਗੁਰਬਾਣੀ ਪ੍ਰਸਾਰ YouTube ਦੇ ਉੱਤੇ ਜੋ ਚੱਲ ਰਿਹਾ ਕੀਰਤਨ ਪ੍ਰਸਾਰ, ਉਹਦਾ ਲਿੰਕ ਚੁੱਕ ਕੇ ਆਪੋ ਆਪਣੇ ਜੋ ਉਹਨਾਂ YouTube ਬਣਾਏ ਆ, ਰਾਗੀ ਸਿੰਘਾਂ ਨੇ ਆਪਣੇ ਆਪਣੇ ਚੈਨਲ ਬਣਾਏ ਆ, ਉਹਨਾਂ ਦੇ ਉੱਤੇ ਲਿੰਕ ਦੇ ਉੱਤੇ ਉਹ ਸ਼ੇਅਰ ਕਰ ਦਿੰਦੇ ਆ, ਉਹਨਾਂ ਨੂੰ ਚੇਤਾਵਨੀ ਦੇ ਦਿੱਤੀ ਆ ਇਹਨਾਂ ਨੇ। ਚੇਤਾਵਨੀ ਉਹਨਾਂ ਨੂੰ ਇਹ ਇਹ ਦੇ ਦਿੱਤੀ ਆ ਵੀ ਜਿਹੜੇ ਰਾਗੀ ਸਿੰਘਾਂ ਨੇ ਇਹ ਲਿੰਕ ਚੁੱਕ ਕੇ ਆਪਣੇ ਚੈਨਲਾਂ ਤੇ ਪਾਉਣਾ ਵਾ ਤੇ ਉਹ ਨਿਯਮਾਂ ਦੀ ਉਲੰਘਣਾ ਵਾ, ਉਹ ਕਾਪੀ ਕਾਪੀਰਾਈਟ ਦਾ ਉਲੰਘਣਾ ਵਾ, ਕਾਪੀਰਾਈਟ ਦੀ ਉਲੰਘਣਾ ਵਾ। ਸਮੁੱਚੇ ਰਾਗੀ ਸਿੰਘਾਂ ਨੂੰ ਨੋਟ ਕਰਵਾਇਆ ਜਾਂਦਾ ਕਿ ਅੱਗੇ ਤੋਂ ਕਿਸੇ ਨੇ ਅਜਿਹਾ ਕੀਤਾ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ। ਇਹ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਪ੍ਰਚਾਰ ਕਰ ਰਹੀ ਹੈ, ਸਾਨੂੰ ਸ਼ਰਮ ਹੋਣੀ ਚਾਹੀਦੀ ਆ। ਇਹ ਤੇ ਇਹ ਤੇ ਨਿੱਜੀ ਚੈਨਲਾਂ ਦੀ ਗੱਲ ਆ, ਮੈਂ ਆਪਣੇ ਨਾਲ ਮੇਰੇ ਨਾਲ ਹੱਡ ਬੀਤੀ ਦੋ ਹਜ਼ਾਰ ਸੱਤ ਕੇ ਅੱਠ ਦੀ ਗੱਲ ਆ, ਮੈਨੂੰ ਤਰੀਕ ਭੁੱਲ ਗਈ ਆ। ਦਰਬਾਰ ਸਾਹਿਬ ਦੇ ਵਿੱਚ ਆਰ ਐਸ ਐਸ ਦਾ ਜਨਰਲ ਸਕੱਤਰ ਪ੍ਰਵੀਨ ਤੋਗੜੀਆ ਆ ਗਿਆ। ਉਹਨੇ ਆਣ ਕੇ ਇਨਫੋਰਮੇਸ਼ਨ ਦਫ਼ਤਰ ਦੇ ਵਿੱਚ ਉਹਨੇ ਕਿਹਾ ਭਈ ਸਿੱਖ ਹਿੰਦੂਆਂ ਦੇ ਵਿੱਚੋਂ ਆ, ਇਹੋ ਜਿਹੇ ਉਹਨੇ ਬਿਆਨ ਕਰ ਦਿੱਤੇ। ਅਗਲੇ ਦਿਨ ਅਖਬਾਰਾਂ ਭਰ ਗਈਆਂ ਤੇ ਰੌਲਾ ਪੈ ਗਿਆ ਭਈ ਇੱਥੇ ਆਣ ਕੇ ਇਹਨੇ ਕੀ ਬੋਲ ਦਿੱਤਾ। ਮੇਰੀ ਅਗਲੇ ਦਿਨ ਡਿਊਟੀ ਸੀ ਲਾਈਵ ਸੱਤ ਵਜੇ। ਦਾਸ ਨੇ ਵੀ ਉਹ ਅਖਬਾਰ ਪੜ੍ਹੀ। ਦਾਸ ਨੇ ਭਗਤ ਕਬੀਰ ਜੀ ਦੀ ਬਾਣੀ ਦੇ ਵਿੱਚੋਂ ਇੱਕ ਸ਼ਬਦ ਪੜ੍ਹਿਆ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ। ਉਹਦੀ ਮੈਂ ਟੇਕ ਇਹ ਰੱਖੀ, ਨਾ ਹਮ ਹਿੰਦੂ। ਉਹਦੇ ਵਿੱਚ ਪ੍ਰਮਾਣ ਲਾ ਦਿੱਤੇ, ਗਰਭਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ, ਨਾ ਹਮ ਹਿੰਦੂ। ਕਹੋ ਰੇ ਪੰਡਤ ਬਾਹਮਣ ਕਬ ਕੇ ਹੋਏ, ਬਾਹਮਣ ਕਹਿ ਕੇ ਜਨਮ ਮਤ ਖੋਏ, ਨਾ ਹਮ ਹਿੰਦੂ। ਹਿੰਦੂ ਕੇ ਘਰ ਹਿੰਦੂ ਆਵੇ, ਸੂਤ ਜਨੇਊ ਪੜਗਲ ਪਾਵੇ, ਸੂਤ ਪਾਏ ਕਰੇ ਬੁਰਿਆਈ, ਨਾਤਾ ਧੋਤਾ ਥਾਏ ਨਾ ਪਾਈ, ਨਾ ਹਮ ਹਿੰਦੂ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ, ਨਾ ਹਮ ਹਿੰਦੂ। ਹਿੰਦੂ ਕੇ ਘਰ ਹਿੰਦੂ ਆਵੇ, ਸੂਤ ਜਨੇਊ ਪੜਗਲ ਪਾਵੇ, ਇਹ ਪ੍ਰਮਾਣ ਲਾਏ।
ਹਿੰਦੂ ਤੁਰਕ ਕਹਾਂ ਤੇ ਆਏ, ਕਿਨੇ ਰਾਹ ਚਲਾਈ, ਦਿਲ ਮੈਂ ਸੋਚ ਵਿਚਾਰ ਕਬਾਤੇ ਭਿਸਤ ਦੋਜ਼ਖ ਕਿਨ ਪਾਈ, ਨਾ ਹਮ ਹਿੰਦੂ। ਇਹ ਪ੍ਰਮਾਣ ਲਾਏ ਤੇ ਮੈਨੂੰ ਡਿਊਟੀ ਦੀ ਸਮਾਪਤੀ ਤੋਂ ਬਾਅਦ ਸੇਵਾਦਾਰ ਆ ਗਿਆ, ਆਂਦੇ ਤੁਹਾਨੂੰ ਮੈਨੇਜਰ ਸਾਹਿਬ ਨੇ ਬੁਲਾਇਆ। ਅਜੈਬ ਸਿੰਘ ਮੈਨੇਜਰ ਸੀਗਾ। ਮੈਂ ਗਿਆ ਦਫ਼ਤਰ ਦੇ ਵਿੱਚ, ਹੋਰ ਵੀ ਬੈਠੇ ਸੀ, ਕੁਝ ਮੀਤ ਮੈਨੇਜਰ ਬੈਠੇ ਸੀ। ਮੈਨੂੰ ਕਹਿੰਦਾ, ਭਾਈ ਸਾਹਿਬ ਜੀ, ਅੱਜ ਤੁਸੀਂ ਸ਼ਬਦ ਕਿੱਥੋਂ ਪੜ੍ਹੇ ਆ? ਮੈਂ ਕਿਹਾ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ। ਤੇ ਚੁੱਪ ਕਰ ਗਿਆ। ਉਹ ਆਂਦਾ, ਯਾਰ ਇਸ ਤਰ੍ਹਾਂ ਦੇ ਸ਼ਬਦ ਨਾ ਪੜ੍ਹਿਆ ਕਰੋ, ਅਡਵਾਨੀ ਨੇ ਫੋਨ ਕੀਤਾ ਬਾਦਲ ਸਾਹਿਬ ਨੂੰ, ਬਾਦਲ ਸਾਹਿਬ ਦਾ ਮੈਨੂੰ ਆ ਗਿਆ ਤੇ ਇਸ ਤਰ੍ਹਾਂ ਮੈਨੂੰ ਬੜੀ ਮੁਸ਼ਕਲ ਹੁੰਦੀ ਆ। ਤੇ ਮੈਂ ਕਿਹਾ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਸ਼ਬਦ ਪੜ੍ਹੇ ਆ, ਇਹਦੇ ਨਾਲ ਉਹਨਾਂ ਨੂੰ ਕਾਹਦੀ ਤਕਲੀਫ ਮਿਲ ਗਈ? ਮੈਂ ਵਾਪਸ ਆ ਗਿਆ, ਆਂਦੇ ਜਾਓ। ਮੈਂ ਵਾਪਸ ਆ ਗਿਆ। ਮੈਂ ਸ਼ਾਮ ਵਾਲੀ ਡਿਊਟੀ ਦੇ ਵਿੱਚ ਫੇਰ ਇਹੋ ਸ਼ਬਦ ਪੜ੍ਹ ਦਿੱਤੇ। ਇਹਨਾਂ ਨੇ ਮੇਰੀਆਂ ਲਾਈਵ ਡਿਊਟੀਆਂ ਹੀ ਬੰਦ ਕਰ ਦਿੱਤੀਆਂ। ਇਹਨਾਂ ਦੇ ਕੋਲ ਹੋਰ ਕੋਈ ਇਹਨਾਂ ਕੋਲ ਚਾਰਾ ਨਹੀਂਗਾ, ਚਾਹੇ ਡਿਊਟੀਆਂ ਕੱਟ ਦਿਓ, ਚਾਹੇ ਬਦਲੀ ਕਰ ਦਿਓ, ਐਸੇ ਗੁਨਾਹ ਕਰਦੇ ਆ। ਆ ਹੁਣ ਮੈਂ ਨਵੀਂ ਸੁਣਿਆ ਵਾਂ ਭਈ ਆਲਮਗੀਰ ਸਾਹਿਬ ਉੱਥੇ ਜੋ ਕਿਸੇ ਪ੍ਰੇਮੀ ਨੇ ਛੱਬਾ ਚੜਾਇਆ ਸੀਗਾ, ਉਹਦੀ ਥਾਂ ਦੇ ਉੱਤੇ ਮੁੜ ਕੇ ਇਹਨਾਂ ਨੇ ਆਪਣੇ ਹਿਸਾਬ ਦੇ ਨਾਲ ਬਣਾ ਕੇ ਤੇ ਭੇਜ ਦਿੱਤਾ। ਮੈਂ ਸਾਧ ਸੰਗਤ ਨੂੰ ਇੱਕ ਇਹ ਦੱਸਣਾ ਚਾਹੁੰਦਾ ਵਾਂ ਭਈ ਅੱਜ ਤੱਕ ਜਿਨ੍ਹਾਂ ਨੇ ਵੀ ਸੋਨੇ ਦੇ ਛੱਬੇ ਜਾਂ ਸੋਨੇ ਦੇ ਗੁਲਦਸਤੇ ਜਾਂ ਜੋ ਕੁਝ ਵੀ ਚੜਾਇਆ ਵਾ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਆ। ਇਹ ਨਾ ਹੋਵੇ ਜਿਸ ਤਰ੍ਹਾਂ ਪਟਨਾ ਸਾਹਿਬ ਵਿੱਚ ਉਹ ਇਹ ਜਿਹੜਾ ਜਥੇਦਾਰ ਇਹਨਾਂ ਬਣਾਇਆ ਸੀ ਇੱਕ ਗੌਰ, ਉਹਨੇ ਉਹ ਕਰ ਹੇਰਾਫੇਰੀ ਕਰਕੇ ਉਹ ਸੋਨੇ ਦਾ ਤੇ ਉਹ ਆਪਣਾ ਆਪਣਾ ਨਕਲੀ ਤਿਆਰ ਕਰਕੇ ਤੇ ਮੁੜ ਕੇ ਰੌਲਾ ਪਾਤਾ ਵੀ ਚੜਾਉਣ ਵਾਲੇ ਤੇ ਉਹਦਾ ਦੋਸ਼ ਕਰ ਦਿੱਤਾ ਭਈ ਉਹਨੇ ਨਕਲੀ ਚੜਾਇਆ ਵਾ। ਹੁਣ ਆ ਜਿਹੜਾ ਆਲਮਗੀਰ ਵਾਲਾ ਵਾ, ਉਹ ਵੀ ਇਹ ਆਖਣਗੇ ਵੀ ਇਹ ਵੀ ਨਕਲੀ ਆ, ਇਹ ਪ੍ਰੇਮੀਆਂ ਨੇ ਚੜਾਇਆ ਵਾ, ਤੇ ਇਹਨਾਂ ਆਪਣੇ ਉੱਪਰ ਨਿਗਾਹ ਲੈਣਾ ਤੇ ਸਾਰਾ ਆਪ ਖਾਈ ਜਾਂਦੇ ਆ। ਮੈਂ ਸਮੂਹ ਸੰਗਤ ਨੂੰ ਬੇਨਤੀ ਕਰਦਾ ਵਾਂ, ਇਹ ਚੋਰ ਬੈਠੇ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ, ਇਹ ਜੋ ਕੁਝ ਤੁਸੀਂ ਚੜਾਉਂਦੇ ਜੋ ਇਹ ਸਾਰੇ ਇਹਨਾਂ ਦੇ ਘਰਾਂ ਦੇ ਵਿੱਚ ਜਾਣ ਡਿਆ ਵਾ। ਮੇਰੀ ਹੱਥ ਜੋੜ ਕੇ ਬੇਨਤੀ ਆ, ਗੁਰੂ ਘਰਾਂ ਦੇ ਵਿੱਚ ਤੁਸੀਂ ਹਿਸਾਬ ਦੇ ਨਾਲ ਤਿਲ ਫੁੱਲ ਜਾ ਕੇ ਫੁੱਲ ਹੀ ਜਾ ਕੇ ਰੱਖ ਕੇ ਤੇ ਮੱਥਾ ਟੇਕ ਕੇ ਆ ਜਾਓ। ਇਹੋ ਜਿਹੇ ਗੱਫੇ ਇਹਨਾਂ ਨੂੰ ਨਾ ਦਿਓ, ਤੁਹਾਡੇ ਉਹ ਪ੍ਰਵਾਨ ਨਹੀਂ ਹੋਣੇ। ਕਿਸੇ ਗਰੀਬ ਦੀ ਸੇਵਾ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
Subscribe to One India channel and never miss an update.